ਦੇਖੋ ਜੀ, ਇਹਦੇ 'ਚ ਉਹ ਸੇਵਾ ਕੀਤੀ ਜਾ ਰਿਹਾ ਜਿਹੜਾ ਕਿ ਸਮਾਜ ਨਹੀਂ ਕਰਦਾ। ਜਿਹੜਾ ਕੰਮ ਸਮਾਜ ਨੂੰ ਕਰਨਾ ਸੀ, ਉਹ ਹੈਲਪਫੁਲ ਐਨਜੀਓ ਨਰ ਸੇਵਾ ਨਾਰਾਇਣ ਸੇਵਾ ਡਾਇਲਸਿਸ ਸੈਂਟਰ ਕਰਾ। ਐਜੂਕੇਸ਼ਨ ਹੈ, ਬਜ਼ੁਰਗ ਨੇ ਉਹਨਾਂ ਲਈ ਖਾਣੇ ਦੀ ਸੁਵਿਧਾ ਹੈਗੀ ਹੈ। ਸਭ ਤੋਂ ਜਿਹੜੀ ਵੱਡੀ ਸੁਵਿਧਾ ਹੈਗੀ ਹੈ ਡਾਇਲਸਿਸ ਦੀ, ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸਿਸ ਸੈਂਟਰ ਹੈ, ਬਿਲਕੁਲ ਫ੍ਰੀ ਆਫ ਕੋਸਟ। ਇਹ ਬਦਕਿਸਮਤੀ ਹੈ ਸਮਾਜ ਦੀ, ਜਿਹੜਾ ਕਿ ਜ਼ਰੂਰਤਮੰਦ ਹੈ ਜਾਂ ਕੋਈ ਆਪਣਾ ਗਰੀਬ ਪਰਿਵਾਰ ਤੋਂ ਜਿਹੜਾ ਖਿਲਾੜੀ ਆ, ਉਹ ਆਪਣੀ ਜਿਹੜੀ ਸਿੱਖਿਆ ਅੱਗੇ ਨਹੀਂ ਦਰਸਾ ਸਕਦਾ ਹੈਗਾ। ਹੈਲਪਫੁਲ ਐਨਜੀਓ ਵੈਲਫੇਅਰ ਸੁਸਾਇਟੀ ਨੇ ਸਹਿਯੋਗ ਦਿੱਤਾ ਤੇ ਤਿੰਨ ਗੋਲਡ ਮੈਡਲ ਜਿੱਤ ਕੇ ਉਹਨੇ ਇੰਡੀਆ ਦਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਉੱਥੇ ਹੀ ਸਾਨੂੰ ਗਰਵ ਹੈ, ਸਾਡੀ ਹੈਲਪਫੁਲ ਐਨਜੀਓ ਦਾ ਨਾਮ ਰੋਸ਼ਨ ਕੀਤਾ ਹੈਗਾ। ਦੇਖੋ ਜੀ, ਇਹਦੇ 'ਚ ਉਹ ਸੇਵਾ ਕੀਤੀ ਜਾ ਰਿਹਾ ਜਿਹੜਾ ਕਿ ਸਮਾਜ ਨਹੀਂ ਕਰਦਾ। ਜਿਹੜਾ ਕੰਮ ਸਮਾਜ ਨੂੰ ਕਰਨਾ ਸੀ, ਉਹ ਹੈਲਪਫੁਲ ਐਨਜੀਓ ਨਰ ਸੇਵਾ ਨਾਰਾਇਣ ਸੇਵਾ ਡਾਇਲਸਿਸ ਸੈਂਟਰ ਕਰਾ। ਐਜੂਕੇਸ਼ਨ ਹੈ, ਸਭ ਤੋਂ ਜਿਹੜੇ ਬਜ਼ੁਰਗ ਨੇ ਉਹਨਾਂ ਲਈ ਖਾਣੇ ਦੀ ਸੁਵਿਧਾ ਹੈਗੀ ਹੈ। ਸਭ ਤੋਂ ਜਿਹੜੀ ਵੱਡੀ ਸੁਵਿਧਾ ਹੈਗੀ ਹੈ ਡਾਇਲਸਿਸ ਦੀ, ਜਿਹੜਾ ਰੋਜ਼ ਤਿਲ ਤਿਲ ਡਾਇਲਸਿਸ ਵਾਲਾ ਮਰੀਜ਼ ਮਰਦਾ। ਸਾਡੇ ਕੋਲ 20 ਮਸ਼ੀਨਾਂ ਲਾਈਆਂ ਹੋਈਆਂ ਨੇ ਔਰ ਤੁਹਾਨੂੰ ਮੈਂ ਦੱਸਣਾ ਚਾਹ ਰਿਹਾ ਤੁਹਾਡੇ ਚੈਨਲ ਦੇ, ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸਿਸ ਸੈਂਟਰ ਹੈ, ਬਿਲਕੁਲ ਫ੍ਰੀ ਆਫ ਕੋਸਟ। ਇੱਥੇ ਦੀ ਕੰਟੀਨ ਵੀ ਫ੍ਰੀ ਹੈ, ਇਹਦੇ 'ਚ ਕੋਈ ਕੈਸ਼ ਕਾਊਂਟਰ ਸਾਡਾ ਨਹੀਂ ਹੈਗਾ ਇੱਥੇ, ਤੁਹਾਨੂੰ ਮੈਂ ਦੱਸ ਦੇਵਾਂ। ਔਰ ਤੀਜੀ ਜਿਹੜੀ ਹੁਣ ਅਸੀਂ ਇੱਕ ਸੇਵਾ ਸਾਡੀ, ਅਸੀਂ ਖੇਡ ਜਿਹੜੇ ਬੱਚੇ ਗਰੀਬ ਨੇ, ਉਹ ਖੇਡਾਂ 'ਚ ਬੜੇ ਉਤਸ਼ਾਹ ਹੈ ਉਹਨਾਂ ਦਾ। ਅਸੀਂ ਹੁਣੇ ਇੱਕ ਦਿਨ ਆਪਣਾ ਥੋੜ੍ਹੇ ਦਿਨ ਪਹਿਲਾਂ ਇੱਕ ਰਾਮ ਲਾਲ ਜੀ ਨੇ, ਉਹਨਾਂ ਨੂੰ ਦੌੜਾਂ 'ਚ ਭੇਜਿਆ ਸੀ ਨੇਪਾਲ ਆਪਣੇ ਖਰਚੇ ਤੇ। ਤਿੰਨ ਗੋਲਡ ਮੈਡਲ, ਤਿੰਨ ਹੀ ਰੇਸਾਂ ਹੋਈਆਂ, ਤਿੰਨ ਹੀ ਗੋਲਡ ਮੈਡਲ ਜਿੱਤ ਕੇ ਲਿਆਏ। ਇਹ ਬਦਕਿਸਮਤੀ ਹੈ ਸਮਾਜ ਦੀ, ਜਿਹੜਾ ਕਿ ਜ਼ਰੂਰਤਮੰਦ ਹੈ ਜਾਂ ਕੋਈ ਆਪਣਾ ਗਰੀਬ ਪਰਿਵਾਰ ਤੋਂ ਜਿਹੜਾ ਖਿਲਾੜੀ ਆ, ਉਹ ਆਪਣੀ ਜਿਹੜੀ ਸਿੱਖਿਆ ਅੱਗੇ ਨਹੀਂ ਦਰਸਾ ਸਕਦਾ ਹੈਗਾ। ਜੇ ਉੱਥੇ ਕਿਤੇ ਖੇਡਣ ਜਾਣਾ, ਹੁਣ ਵਿਚਾਰਾ ਰਾਮ ਲਾਲ ਜੀ ਆਪਣੇ ਟਿਕਟ ਲਈ, ਜਿਹੜਾ 26,000 ਦਾ ਟਿਕਟ ਸੀ, ਉਹਦੇ ਲਈ ਨਾ ਉੱਥੇ ਪਿੰਡ ਵਾਲੇ ਵਿਚਾਰੇ ਚਲੋ ਮਾਤੜ ਸਾਥੇ ਉਹਨੇ ਨਹੀਂ ਹੈ, ਨਾ ਹੀ ਕਿਸੇ ਉੱਥੇ ਦੇ ਸਰਪੰਚ ਨੇ, ਐਮਐਲਏ ਨੇ, ਕਿਸੇ ਨੇ ਕੋਈ ਸਹਿਯੋਗ ਨਹੀਂ। ਹੈਲਪਫੁਲ ਐਨਜੀਓ ਵੈਲਫੇਅਰ ਸੁਸਾਇਟੀ ਨੇ ਸਹਿਯੋਗ ਦਿੱਤਾ ਤੇ ਤਿੰਨ ਗੋਲਡ ਮੈਡਲ ਜਿੱਤ ਕੇ ਉਹਨੇ ਇੰਡੀਆ ਦਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਉੱਥੇ ਹੀ ਸਾਨੂੰ ਗਰਵ ਹੈ, ਸਾਡੀ ਹੈਲਪਫੁਲ ਐਨਜੀਓ ਦਾ ਨਾਮ ਰੋਸ਼ਨ ਕੀਤਾ ਹੈ। ਤੁਹਾਨੂੰ ਮੈਂ ਦੱਸ ਦੇਵਾਂ, ਇਹਦੇ 'ਚ 15 ਮਸ਼ੀਨਾਂ ਜਿਹੜੀਆਂ ਆਮ ਹਸਪਤਾਲਾਂ 'ਚ ਉਹ ਹੈਗੀਆਂ, ਪੰਜ ਮਸ਼ੀਨਾਂ ਸਾਡੇ ਕੋਲ ਡਬਲ ਫਿਲਟਰ ਵਾਲੀਆਂ ਮਸ਼ੀਨਾਂ ਨੇ। ਉਹ ਪੰਜਾਬ ਦੇ ਕਿਸੇ ਵੀ ਵੱਡੇ ਹਸਪਤਾਲ 'ਚ ਪੰਜ ਮਸ਼ੀਨਾਂ ਨਹੀਂ ਹੈਗੀਆਂ। ਜਿਵੇਂ ਲਾ ਲਓ ਤੁਸੀਂ ਡੀਐਮਸੀ ਹੈ, ਫੋਰਟਿਸ ਆ, ਡੀਐਮਸੀ 'ਚ ਮੇਰੇ ਖਿਆਲ ਦੋ ਨੇ, ਬਾਕੀ 'ਚ ਇੱਕ ਇੱਕ ਮਸ਼ੀਨ ਹੈਗੀ ਹੈ। ਉਹ ਜਿਹੜੀਆਂ ਪੰਜ ਮਸ਼ੀਨਾਂ ਡਬਲ ਫਿਲਟਰ ਵਾਲੀ, ਉਹਨਾਂ ਦੀ ਜਿਹੜੀ ਡਾਇਲਸਿਸ ਦੀ ਕੀਮਤ ਹੈ ਤਕਰੀਬਨ 4500 ਰੁਪਏ ਇੱਕ ਡਾਇਲਸਿਸ ਦੀ ਕੀਮਤ ਹੈ। ਕਈਆਂ ਦੀ ਮਹੀਨੇ 'ਚ 12 ਹੁੰਦੀਆਂ ਨੇ, ਕਈਆਂ ਦੀ 8 ਹੁੰਦੀਆਂ ਨੇ। ਤੁਸੀਂ ਲਾ ਲਓ 60-70 ਹਜ਼ਾਰ ਰੁਪਇਆ ਇੱਕ ਮਰੀਜ਼ ਦਾ ਲੱਗਦਾ। ਜਿਹੜੀ ਦੂਜੀ ਹੈ ਉਹਦਾ ਵੀ 1800 ਰੁਪਇਆ ਪਲੱਸ ਇੰਜੈਕਸ਼ਨ ਲਾ ਲਓ, ਬਾਹਰ ਇੰਜੈਕਸ਼ਨ ਵੀ ਬੜੇ ਮਹਿੰਗੇ ਨੇ। ਤੁਸੀਂ ਇਹ ਲਾ ਲਓ 1800 ਲਾ ਕੇ 3000 ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਪੈ ਜਾਂਦਾ। ਇੱਕ ਗਰੀਬ ਆਦਮੀ, ਇੱਕ 10,000 12,000 ਕਮਾਉਣ ਵਾਲਾ ਕਿਵੇਂ ਕਰੂਗਾ ਸਭ? ਮੈਂ ਤਾਂ ਤੁਹਾਡੇ ਚੈਨਲ ਰਾਹੀਂ ਵੀ ਇਹ ਕਹਿ ਰਿਹਾ, ਸਮਾਜ 'ਚ ਜਿੰਨੀ ਵੀ ਧਾਰਮਿਕ ਸੰਸਥਾ ਨੇ, ਔਰ ਮੇਰਾ ਉਪਰਾਲਾ ਹੈ, ਮੈਂ ਕਈ ਮੰਦਰ ਕਮੇਟੀਆਂ ਨੂੰ ਮਿਲ ਚੁੱਕਿਆ ਹੈਗਾ, ਉਹਨਾਂ ਨੂੰ ਮੈਂ ਕਹਿੰਦਾ ਕਿ 5-5, 10-10 ਮਸ਼ੀਨਾਂ ਲਾਓ। 15% ਮਰੀਜ਼ ਜਿਹੜਾ ਹੈ, ਮੇਰਾ ਆંકੜਾ ਨਹੀਂ ਹੈ ਇਹ, ਤੁਸੀਂ ਆંਕੜਾ ਸਰਕਾਰ ਜੇ ਦੱਸੋ, ਡਾਇਲਸਿਸ ਲਈ ਮਰੀਜ਼ ਵੱਧ ਰਿਹਾ, ਉਹ ਕਿਉਂ? ਖਾਣਾ ਪੀਣਾ ਸਾਡਾ ਸਹੀ ਠੀਕ ਨਹੀਂ ਹੈਗਾ। 15% ਮਰੀਜ਼ ਜੇ ਵੱਧ ਰਿਹਾ ਤੇ ਆਉਣ ਵਾਲਾ ਟਾਈਮ ਕੀ ਹੋਊਗਾ? ਤੁਸੀਂ ਇਹ ਦੇਖੋ, ਕਰੋਨਾ ਕਾਲ 'ਚ ਪਰਮਾਤਮਾ ਨੇ ਕਿੰਨੀ ਵੱਡੀ ਸੱਟ ਲਾਈ, ਹਰ ਧਰਮ ਸਥਲ ਨੂੰ ਬੰਦ ਕਰਕੇ ਉਹ ਤਾਲੇ ਲਵਾਤੇ ਸੀਗੇ। ਆਪਾਂ ਨੂੰ ਫਿਰ ਨਹੀਂ ਗੱਲ ਆਉਂਦੀ। ਧਰਮ ਕੋਈ ਵੀ ਮਾੜਾ ਨਹੀਂ, ਧਰਮ ਸਾਰੇ ਵਧੀਆ ਨੇ। ਧਰਮ ਦਾ ਜਿਹੜਾ ਪਖੰਡ ਹੈ ਉਹ ਮਾੜਾ ਹੈਗਾ। ਧਰਮ ਤਾਂ ਸਾਰੇ ਬਰਾਬਰ ਨੇ। ਜਦ ਸ੍ਰਿਸ਼ਟੀ ਦਾ ਰਚੇਤਾ ਇੱਕੋ ਹੀ ਹੈਗਾ ਤੇ ਧਰਮ ਤਾਂ ਵੱਖਰੇ ਵੱਖਰੇ। ਚਲੋ ਆਪਾਂ ਉਸ ਚੱਕਰ 'ਚ ਫਸੇ ਵੀ ਹੋਏ ਆ। ਧਰਮ ਸਾਰੇ ਵਧੀਆ ਨੇ, ਬਾਕੀ ਧਰਮ ਪ੍ਰੇਮੀਆਂ ਨੂੰ ਇਹ ਕੰਮ ਕਰਨੇ ਚਾਹੀਦੇ। ਇੱਕ ਮਹੱਲੇ 'ਚ ਮੰਦਰ ਗੁਰਦੁਆਰਾ ਹਰ ਮਹੱਲੇ 'ਚ, ਆਪਣੇ punjab 'ਚ ਤਾਂ ਖਾਸ ਕਰਕੇ ਹੈ ਹੀ ਹੈ। ਜੇ ਮਹੱਲੇ ਦੇ ਮੰਦਰ ਗੁਰਦੁਆਰੇ ਵਾਲੇ ਆਪਣੇ ਜਿਹੜੇ ਏਰੀਏ ਦੇ ਕਿੰਨੇ ਬੰਦੇ ਹੁੰਦੇ ਇੱਕ ਮਹੱਲੇ 'ਚ, ਪੰਜ ਚਾਰ ਬੰਦੇ ਦੀਨ ਦੁਖੀ ਹੁੰਦੇ ਨੇ, ਕਿਸੇ ਨੂੰ ਫੀਸ ਦੀ ਲੋੜ ਹੁੰਦੀ, ਕਿਸੇ ਜੇ ਉਹੀ ਪੂਰਾ ਕਰ ਦੇਣ ਤਾਂ ਸਾਡੀ ਤਾਂ ਲੋੜ ਹੀ ਨਾ ਪਵੇ। ਇਸ ਕਰਕੇ ਧਾਰਮਿਕ ਸੰਸਥਾ, ਧਾਰਮਿਕ ਅਦਾਰਿਆਂ ਦਾ ਬਹੁਤ ਵੱਡਾ ਯੋਗਦਾਨ ਸਮਾਜ ਨੂੰ ਦੇਣਾ ਚਾਹੀਦਾ ਹੈਗਾ। ਮੈਡੀਕਲ ਸੁਵਿਧਾ ਤੇ ਸਿੱਖਿਆ ਸੁਵਿਧਾ, ਇਹ ਕੰਮ ਜੇ ਸਾਡੇ ਸਰਕਾਰਾਂ ਨਹੀਂ ਦੇ ਪਾ ਰਹੀਆਂ ਤੇ ਸਾਡੇ ਜਿਹੜੀ ਧਾਰਮਿਕ ਸਥਲਾਂ ਨੇ, ਜਿਹੜੇ ਧਾਰਮਿਕ ਕਮੇਟੀਆਂ ਨੇ, ਸਮਾਜ ਕਮੇਟੀਆਂ ਨੇ, ਉਹਨਾਂ ਨੂੰ ਦੇਣਾ ਚਾਹੀਦਾ ਹੈ।
ਸਰ, ਗੱਲ ਕਰ ਲਈਏ punjab ਸਰਕਾਰ ਦੀ, ਉਹ ਆਪਾਂ ਨੂੰ ਇਸ ਐਨਜੀਓ ਦੇ ਵਿੱਚ ਕਿੰਨੀ ਕੁ ਮਦਦ ਕਰ ਰਹੀ ਹੈ, ਕਿੰਨੀ ਕੁ ਹੈਲਪਫੁਲ ਹੈਗੀ ਆਪਣੇ ਵਾਸਤੇ?
ਦੇਖੋ, ਜਿਹੜਾ ਇਹ ਡਾਇਲਸਿਸ ਸੈਂਟਰ ਹੈ, punjab ਨਾਲ ਹੀ ਸਾਡਾ ਟਾਈ ਅਪ ਹੈ। ਸਾਡੇ ਹੈਲਥ ਮਿਨਿਸਟਰ ਤੇ ਜਿਹੜੇ ਇੱਥੇ ਪਹਿਲੇ ਸਿਵਲ ਸਰਜਨ ਮੈਡਮ ਹਿਤਿੰਦਰ ਕੌਰ, ਹੁਣ ਉਹ ਡਾਇਰੈਕਟਰ ਨੇ ਇਸ ਟਾਈਮ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਆਹ ਬਿਲਡਿੰਗ ਉਹਨਾਂ ਦੀ ਹੋਈ ਹੈ, ਬਿਜਲੀ ਤੇ ਆਹ ਬਿਲਡਿੰਗ, ਪਾਣੀ ਇਹ ਸਰਕਾਰ ਸਾਨੂੰ ਦੇ ਰਹੀ ਹੈ। ਸਾਡਾ ਮਾਨ ਸਰਕਾਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ ਵੀ, ਭਗਵੰਤ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ, ਅਸੀਂ 100 ਮਸ਼ੀਨਾਂ ਲਾਉਣਾ ਚਾਹੁੰਦੇ ਹਾਂ ਡਾਇਲਸਿਸ ਦੀ। ਸਾਨੂੰ ਕੋਈ ਇਹੋ ਜਿਹਾ ਪਲੇਟਫਾਰਮ ਦੇਣ ਸਰਕਾਰੀ ਜਿੱਥੇ ਅਸੀਂ 100 ਮਸ਼ੀਨਾਂ ਲਾ ਸਕੀਏ, ਕਿਉਂਕਿ ਭਗਵੰਤ ਮਾਨ ਜੀ ਕਹਿੰਦੇ ਨੇ ਜ਼ਰੂਰਤਮੰਦ ਤੇ ਬੇਸਹਾਰਾ ਦੀ ਬੜੀ ਸਹਾਇਤਾ ਕਰਦੇ। ਜੇ ਆਹ ਵੀਡੀਓ ਉਹਨਾਂ ਤੱਕ ਪਹੁੰਚੇ ਤੇ ਅਸੀਂ ਵੀ ਕਹਿੰਦੇ ਇੱਕ ਵਾਰੀ ਆਓ, ਹੈਲਥ ਮਿਨਿਸਟਰ ਸਾਹਿਬ ਦੇ ਨਾਲ ਆਓ, ਸਾਡੇ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਨੇ, ਉਹਨਾਂ ਨਾਲ ਆਓ ਤੇ ਦੇਖੋ ਕਿ ਇਹ ਹੈ ਕੀ ਚੀਜ਼ ਹੈ। ਇਹ ਪਰਮਾਤਮਾ ਦਾ ਮੰਦਿਰ ਹੈ, ਇਹ ਨਰਾਇਣ ਦਾ ਮੰਦਿਰ ਹੈ, ਮੇਰੇ ਵਾਹਿਗੁਰੂ ਦਾ ਮੰਦਿਰ ਹੈ।
ਸਰ, ਗੱਲ ਕਰੀਏ ਡਾਇਲਸਿਸ ਦੀ, ਬਥੇਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੋਏਗੀ ਡਾਇਲਸਿਸ ਕਿਸ ਰਿਲੇਟਡ ਹੁੰਦੀ ਹੈ ਤੇ ਇਹਦਾ ਟਰੀਟਮੈਂਟ ਯਾਨੀ ਕਿੰਨੇ ਕਿੰਨੇ ਟਾਈਮ ਬਾਅਦ ਜ਼ਰੂਰੀ ਹੁੰਦਾ ਹੈ?
ਦੇਖੋ, ਜਿਹੜਾ ਡਾਇਲਸਿਸ ਤੇ ਮਰੀਜ਼ ਪਹੁੰਚਦਾ ਜਦੋਂ ਉਹਦੀਆਂ ਕਿਡਨੀਆਂ ਖਰਾਬ ਹੋ ਜਾਂਦੀਆਂ ਨੇ। ਕਿਡਨੀਆਂ ਕਿਉਂ ਖਰਾਬ ਹੁੰਦੀਆਂ ਨੇ? ਪੇਨ ਕਿਲਰ ਜ਼ਿਆਦਾ, ਅੱਜ ਕੱਲ੍ਹ ਖਾਣਾ ਪੀਣਾ ਸਾਡਾ ਜਿਹੜਾ ਸਹੀ ਹੈ ਨਹੀਂ, ਉਹਦੇ ਕਰਕੇ। ਸਭ ਤੋਂ ਪਹਿਲਾਂ ਦਵਾਈ ਵਧੀਆ ਡਾਕਟਰ ਕੋਲ ਲਓ, ਕਿਉਂਕਿ ਜ਼ਿਆਦਾ ਪੇਨ ਕਿਲਰ ਨਾਲ ਕਿਡਨੀ ਡੈਮੇਜ ਹੁੰਦੀ ਹੈਗੀ। ਖਾਣਾ ਪੀਣਾ ਜਿਹੜਾ ਫਾਸਟ ਫੂਡ ਵਗੈਰਾ ਹੋ ਗਏ, ਇਹ ਬਹੁਤ ਜ਼ਿਆਦਾ ਸਾਡਾ ਬੇੜਾ ਗਰਕ ਕਰ ਰਹੇ ਨੇ, ਕਿਉਂਕਿ ਕੰਮ ਆਪਾਂ ਕਰਨਾ ਹੀ ਨਹੀਂ ਹੈਗਾ, ਬੈਠੇ ਬੈਠੇ ਸਾਰਾ ਕੰਮ ਹੈ। ਇਹ ਕਿਡਨੀਆਂ ਤਾਂ ਹੀ ਖਰਾਬ ਹੁੰਦੀ ਜੇ ਕਿਡਨੀਆਂ ਦੀ ਵਰਜਿਸ਼ ਹੁੰਦੀ ਰਹੇ, ਘੁੰਮਦਾ ਫਿਰਦਾ, ਸੈਰ ਵੱਧ ਤੋਂ ਵੱਧ ਕਰੋ, ਸ਼ੂਗਰ ਜਿੰਨੀ ਆ ਉਹਨੂੰ ਘਟਾਓ, ਬੀਪੀ ਨੂੰ ਘਟਾਓ। ਇਹ ਡਾਇਲਸਿਸ ਤੇ ਬੰਦਾ ਤਾਂ ਜਾਂਦਾ ਜਦੋਂ ਉਹਦੀ ਕਿਡਨੀਆਂ ਖਰਾਬ ਹੋ ਜਾਂਦੀਆਂ। ਤੁਹਾਨੂੰ ਮੈਂ ਦੱਸ ਦਵਾਂ, ਇੱਕ ਮਰੀਜ਼, ਕਈਆਂ ਦੀ ਤਾਂ ਹਫਤੇ 'ਚ ਦੋ ਹੁੰਦੀਆਂ ਨੇ, ਕਈਆਂ ਦੀ ਤਿੰਨ, ਕਈ ਤਾਂ 72 ਘੰਟੇ ਬਾਅਦ ਆਉਣਗੇ, ਡਾਇਲਸਿਸ ਕਰਾਉਣਗੇ ਤਾਂ ਆਪਣਾ ਜੀਵਨ ਬਤੀਤ, ਕਈ 48 ਘੰਟੇ ਬਾਅਦ ਇੱਥੇ ਆਉਣਾ ਪੈਂਦਾ ਹੈਗਾ, ਡਾਇਲਸਿਸ ਕਰਾਉਣਗੇ ਤਾਂ ਜਾ ਕੇ ਆਪਣੀ ਜੀਵਨ ਦੀ ਜ਼ਿੰਦਗੀ ਅੱਗੇ ਚਲਾ ਸਕਦੇ ਨੇ। ਇਹ ਬਹੁਤ ਮਾੜੀ ਬਿਮਾਰੀ ਹੈ। ਇਹ ਕੈਂਸਰ ਤੇ ਹਾਰਟ ਨਾਲੋਂ ਵੀ ਇਹ ਮਾੜੀ ਬਿਮਾਰੀ ਹੈ। ਪਰਮਾਤਮਾ ਤਾਂ ਸੋ ਦੁਸ਼ਮਣ ਨੂੰ ਵੀ ਨਾ ਦੇਵੇ। ਜਿੱਥੇ ਮਰੀਜ਼ ਪਰੇਸ਼ਾਨ, ਉੱਥੇ ਉਹਦਾ ਪਰਿਵਾਰ ਵਾਲਾ ਪਰੇਸ਼ਾਨ। ਮਰੀਜ਼ ਨੇ ਆਉਣਾ, ਦੇਖੋ ਮੇਰੀ ਗੱਲ ਸੁਣੋ, ਕੰਮ ਕੀ ਕਰੂਗਾ ਮਰੀਜ਼? ਦੂਜੇ ਦਿਨ, ਤੀਜੇ ਦਿਨ ਇੱਥੇ ਆਉਣਾ ਪੈਣਾ, ਨਾਲ ਇੱਕ ਬੰਦਾ ਆਊਗਾ, ਨਾ ਉਹ ਆਪਣਾ ਬਿਜ਼ਨਸ ਕਰ ਸਕਦਾ, ਨਾ ਉਹ ਕੰਮ ਕਰ ਸਕਦਾ। 13 ਸਾਲ ਦੀ, 14 ਸਾਲ ਦੀ ਇੱਕ ਬੱਚੀ ਦੀ ਤਾਂ ਡਾਇਲਸਿਸ ਚੱਲ ਹੀ ਰਹੀ ਹੈ। ਇਹਦਾ ਕੋਈ ਨਹੀਂ। ਹੁਣ ਇੱਕ ਮਰੀਜ਼ ਆ, ਉਹਨੂੰ 8 ਸਾਲ ਦੀ ਉਮਰ ਤੋਂ ਉਹਦੀ ਕਿਡਨੀਆਂ ਖਰਾਬ ਸੀਗੀਆਂ। ਤੇ ਇਸ ਕਰਕੇ ਕਿਡਨੀਆਂ ਦਾ ਕੋਈ ਨਹੀਂ, 8 ਸਾਲ ਤੋਂ ਲੈ ਕੇ ਇਹ ਜਦ ਤੱਕ ਉਮਰ ਹੈਗੀ ਜਦ ਤੱਕ ਹੈ। ਬਾਕੀ ਬਹੁਤ ਗੰਦੀ ਬਿਮਾਰੀ ਹੈ, ਪਰਮਾਤਮਾ ਕਿਸੇ ਨੂੰ ਨਾ ਦੇਵੇ, ਇਹ ਬਿਮਾਰੀ ਨਾ ਦੇਵੇ ਕਿਸੇ ਨੂੰ। ਔਰ ਮਰੀਜ਼ ਇਹ ਵਧ ਰਹੇ ਨੇ, ਸਰਕਾਰਾਂ ਨੂੰ ਤਵੱਜੋ ਦੇਣੀ ਚਾਹੀਦੀ ਹੈ ਕਿਉਂ ਮਰੀਜ਼ ਵੱਧ ਰਹੇ ਨੇ। ਵੱਧ ਤੋਂ ਵੱਧ ਵਧੀਆ ਤੋਂ ਵਧੀਆ ਡਾਇਲਸਿਸ ਸੈਂਟਰ। ਔਰ ਡਾਇਲਸਿਸ ਮਰੀਜ਼ ਨੂੰ ਤਾਂ ਮੈਂ ਕਹਿੰਦਾ ਕੇਂਦਰ ਸਰਕਾਰ ਵੀ, ਭਗਵੰਤ ਮਾਨ ਸਰਕਾਰ ਵੀ, ਜੇ ਉਹਨਾਂ ਤੇ ਕੋਈ ਲੋਨ ਹੈ, ਕੋਈ ਕਰਜ਼ਾ ਹੈ, ਉਹ ਉਹਨਾਂ ਦਾ ਮਾਫ ਕਰਨਾ ਚਾਹੀਦਾ। ਕਿਉਂਕਿ ਦੇਖੋ, ਜਦੋਂ ਕਈ ਮਰੀਜ਼ ਵਿਚਾਰੇ ਲੋਨ ਲੈ ਲੈਂਦੇ ਨੇ, ਕਿਉਂਕਿ ਲੋਨ ਉਸ ਤਰ੍ਹਾਂ ਤਾਂ ਮਿਲਣਾ ਨਹੀਂ, ਬਿਜ਼ਨਸ ਕਰਕੇ ਜਾਂ ਉਹ ਸਾਰਾ ਖਰਚਾ ਆਪਣੀ ਬਿਮਾਰੀ ਤੇ ਲਾ ਦਿੰਦੇ। ਉਹਨਾਂ ਦੀ ਮਜਬੂਰੀ ਹੁੰਦੀ ਹੈ। ਝੂਠ ਕਿਸੇ ਨੂੰ ਬੋਲਣ ਦੀ ਲੋੜ ਨਹੀਂ ਹੈਗੀ, ਝੂਠ ਬੁਲਵਾਉਂਦਾ ਹੈਗਾ ਪਰਮਾਤਮਾ ਹੀ ਬੁਲਵਾ ਦਿੰਦਾ ਹੈਗਾ। ਮੈਂ ਤਾਂ ਇਹ ਗੱਲ ਕਹਿੰਦਾ ਇਸ।
ਕਿ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਕਹਿ ਲਓ ਵੀ ਆਪਣੇ ਪਰਿਵਾਰ ਨੂੰ ਵੀ ਕਿਵੇਂ ਬਚਾਇਆ ਜਾ ਸਕਦਾ ਹੈ?
ਦੇਖੋ, ਮੇਰੀ ਨੂੰ ਹੱਥ ਜੋੜ ਕੇ ਸਾਰੇ ਆਡੀਅੰਸ ਨੂੰ ਇਹ ਹੈਗੀ ਬੇਨਤੀ, ਇੱਕ ਤਾਂ ਖਾਣ ਪੀਣਾ ਜਿਹੜਾ ਬਾਹਰਲਾ ਘੱਟ ਕਰੋ, ਬਹੁਤ ਘੱਟ ਕਰੋ, ਸੈਰ ਕਰੋ। ਜੇ ਤੁਹਾਨੂੰ ਬੀਪੀ ਹੈ ਉਹ 'ਤੇ ਕੰਟਰੋਲ ਰੱਖੋ, ਸ਼ੂਗਰ ਹੈ ਉਹ 'ਤੇ ਕੰਟਰੋਲ ਰੱਖੋ। ਸਭ ਤੋਂ ਵੱਡੀ ਹੈ ਪੇਨ ਕਿਲਰ ਘੱਟ ਤੋਂ ਘੱਟ ਲਓ, ਅੱਛੇ ਡਾਕਟਰ ਨਾਲ ਕਰਕੇ ਦਵਾਈ ਲਓ। ਮੈਂ ਇਹ ਨਹੀਂ ਕਹਿੰਦਾ ਨਾ ਲਓ, ਬਿਮਾਰੀ ਜੇ ਹੈਗੀ ਹੈ ਤਾਂ ਹੱਲ ਤਾਂ ਦਵਾਈ ਹੈ, ਡਾਕਟਰ ਹੀ ਹੈ ਨਾ। ਆਪਾਂ ਐਵੇਂ ਕਿਤੇ ਕਿਤੇ ਕੋਲ ਝਾੜ ਫੂਸ ਵਾਲੇ ਕੋਲ ਚਲੇ ਜਾਈਏ, ਨਹੀਂ, ਬਿਮਾਰੀ ਦਾ ਹੱਲ ਡਾਕਟਰ ਨੇ ਹੀ ਕਰਨਾ। ਅੱਛੇ ਅੱਛੇ ਡਾਕਟਰ ਨੇ। ਪੇਨ ਕਿਲਰ ਤੋਂ ਬਚੋ, ਬਾਹਰਲਾ ਖਾਣਾ, ਸੈਰ ਜਿੰਨੀ ਹੋ ਸਕੇ ਵੱਧ ਤੋਂ ਵੱਧ ਕਰੋ, ਤਾਂ ਹੀ ਕਿਡਨੀਆਂ ਤੁਹਾਡੀਆਂ ਬਚ ਸਕਦੀਆਂ ਨੇ। ਤੁਹਾਨੂੰ ਮੈਂ ਦੱਸਦਾ, ਬਾਥਰੂਮ ਹੈ, ਜਿਵੇਂ ਹੁਣ ਬਾਥਰੂਮ ਆ ਰਿਹਾ, ਉਹਨੂੰ ਰੋਕੋ ਨਾ।
ਠੀਕ ਹੈ ਜੀ।
ਉਹਨੂੰ ਰੋਕੋ ਨਾ, ਬਾਥਰੂਮ ਨੂੰ ਫਟਾਫਟ ਕੱਢੋ, ਕਿਉਂਕਿ ਇਹ ਚੀਜ਼ਾਂ ਵੀ ਕਿਡਨੀਆਂ ਖਰਾਬ ਕਰਦੀਆਂ ਨੇ। ਜ਼ਿਆਦਾ ਖਾਣਾ, ਹੁਣ ਜਿਵੇਂ ਲੋਕੀ ਜ਼ਿਆਦਾ ਖਾਣ ਦੀ ਹੋੜ ਹੈ, ਉਹ ਵੀ ਨਾ, ਲਿਮਟਿਡ, ਹਰ ਇੱਕ ਚੀਜ਼ ਲਿਮਟਿਡ ਰੱਖੋਗੇ, ਤੁਹਾਡੀਆਂ ਕਿਡਨੀਆਂ ਬਚੀਆਂ ਰਹਿਣਗੀਆਂ।